ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਅਸੀਂ ਪਹਿਲਾਂ ਗੱਲ ਕੀਤੀ ਹੈ ਬਈ ਇਲੈਕਸ਼ਨ ਜਿੱਤਣ ਤੋਂ ਬਾਅਦ ਜਿਹੜਾ ਬੀਜੇਪੀ ਤੇ ਜਿਹੜਾ ਸੰਘ ਪਰਿਵਾਰ ਦਾ ਮੇਨ ਏਜੰਡਾ ਹੈ, ਜਿਹੜਾ ਮੇਨ ਇਹਨਾਂ ਦਾ ਏਮ ਉਸ ਖਿੱਤੇ ਦੇ ਅੰਦਰ ਹੈ, ਉਹ ਇਹ ਹੈ ਕਿ ਜਿਹੜਾ ਉਹਨਾਂ ਨੇ ਜਿਹਨੂੰ ਕਹਿੰਦੇ ਗੁਜਰਾਤ ਮਾਡਲ, ਜਿਵੇਂ ਗੁਜਰਾਤ ਵਿੱਚ ਉਹਨਾਂ ਨੇ ਸਾਰੇ ਖੱਬੀ ਪੱਖੀਆਂ ਨੂੰ ਲਾਂਬੂ ਲਾਤਾ, ਸਾੜ ਕੇ ਮਾਰ ਦਿੱਤੇ, ਕਤਲੇਆਮ ਮਚਾਤਾ ਇਹਨਾਂ ਹਿੰਦੂ ਅੱਤਵਾਦੀਆਂ ਨੇ, ਤੇ ਉਸ ਨੂੰ ਰੂਪ ਦਿੱਤਾ ਹਿੰਦੂ ਮੁਸਲਮਾਨ ਦੰਗਿਆਂ ਦਾ। ਪਰ ਅਸਲੀਅਤ ਇਹ ਸੀ, ਉਹਨਾਂ ਨੇ ਆਪਣੀ ਸਿਆਸੀ ਪਕੜ ਨੂੰ ਹਮੇਸ਼ਾ ਲਈ ਮਜ਼ਬੂਤ ਕਰਨ ਦੇ ਲਈ ਆਪਣੇ ਜਿੰਨੇ ਸਿਆਸੀ ਵਿਰੋਧੀ ਸਨ, ਕਾਂਗਰਸ ਦੇ ਰੂਪ ਵਿੱਚ, ਕਾਮਰੇਡਾਂ ਦੇ ਰੂਪ ਵਿੱਚ, ਸੀਪੀਆਈ ਦੇ ਰੂਪ ਵਿੱਚ, ਉਹਨਾਂ ਸਾਰਿਆਂ ਦਾ ਕਤਲੇਆਮ ਕਰਕੇ ਉਹਨਾਂ ਨੂੰ ਖਤਮ ਕਰ ਦਿੱਤਾ। ਇਸ ਹੱਦ ਤੱਕ ਉਹਨਾਂ ਨੂੰ ਖਤਮ ਕੀਤਾ, ਡਰਾ ਦਿੱਤਾ ਕਿ ਅੱਜ ਤਾਈਂ ਇਲੈਕਸ਼ਨ 'ਚ ਸੀਟਾਂ ਜਿੱਤਣੀਆਂ ਗੁਜਰਾਤ ਤੇ ਇੱਕ ਪਰੀ ਪਰੇ ਗੱਲ ਹੈ, ਉਹ ਆਪਣੀ ਹੋਂਦ ਤੱਕ ਉਸ ਖਿੱਤੇ ਦੇ ਅੰਦਰ ਗੁਜਰਾਤ ਵਿੱਚ ਕਾਇਮ ਨਹੀਂ ਕਰ ਸਕੇ। ਇਹ ਹਾਲਤ ਕਰਤਾ ਇਹਨਾਂ ਹਿੰਦੂ ਅੱਤਵਾਦੀਆਂ ਨੇ, ਕਾਮਰੇਡਾਂ ਦਾ, ਖੱਬੇ ਪੱਖੀਆਂ ਦਾ। ਇਹ ਯੂਨੀਅਨ, ਇਹ ਸੀਪੀਆਈ, ਇਹ ਖੱਬੇ ਪੱਖੀਏ ਕਾਮਰੇਡ, ਇਹ ਸਿਰਫ ਤੇ ਸਿਰਫ ਬੰਦੇ ਨਾਲ ਬੰਦੇ ਦਾ ਵਿਆਹ ਕਰਾਉਣ ਜੋਗੇ ਰਹਿ ਗਏ ਉਸ ਖਿੱਤੇ ਦੇ ਅੰਦਰ। ਉਹਨਾਂ ਨੂੰ ਮਟੀਆ ਮੇਲ ਕਰ ਦਿੱਤਾ ਹਿੰਦੂ ਅੱਤਵਾਦੀਆਂ ਨੇ। ਕਰਾਂ ਮੈਂ ਬੇਨਤੀ ਸੰਗਤਾਂ ਦੇ ਚਰਨਾਂ ਵਿੱਚ, ਜਿਹੜਾ ਅਗਲਾ ਟਾਰਗੇਟ ਬੀਜੇਪੀ ਦਾ, ਕਿਉਂਕਿ ਜੇ ਇੰਡੀਆ ਨੂੰ ਹਿੰਦੂ ਰਾਸ਼ਟਰ ਬਣਾਉਣਾ ਹੈ ਤੇ ਇੱਕ ਗੱਲ ਸਪਸ਼ਟ ਹੈ, ਉਹਨਾਂ ਨੂੰ ਆਪਣੀ ਤਾਕਤ ਜਿਹੜੀ ਹੈ ਵਧਾਉਣ ਦੇ ਲਈ ਇਹ ਜਿਹੜਾ ਗੁਜਰਾਤ ਮਾਡਲ ਹੈ ਉਹ ਸਾਰੀਆਂ, ਕਿਉਂਕਿ ਘੱਟੋ ਘੱਟ ਜੇ ਤੁਸੀਂ ਇੰਡੀਆ ਵਿੱਚ ਦੂਜੀ ਵਾਰ, ਤੀਜੀ ਵਾਰ, ਚੌਥੀ ਵਾਰ ਲਗਾਤਾਰ ਇਲੈਕਸ਼ਨ ਜਿੱਤਣਾ ਚਾਹੁੰਦੇ ਆ, ਘੱਟੋ ਘੱਟ ਤੁਹਾਨੂੰ ਅੱਧੀਆਂ, ਕਿਉਂਕਿ ਪੱਚੀ ਛੱਬੀ ਸਟੇਟਾਂ ਨੇ ਉਸ ਖਿੱਤੇ ਦੇ ਅੰਦਰ, ਘੱਟੋ ਘੱਟ ਤੁਹਾਨੂੰ ਪੰਦਰਾਂ ਜਾਂ ਸੋਲਾਂ ਸਟੇਟਾਂ ਜਿਹੜੀਆਂ ਤੁਹਾਡੇ ਪੈਰ ਥੱਲੇ ਹੋਣੀਆਂ ਚਾਹੀਦੀਆਂ ਨੇ। ਛੇ ਸੱਤ ਉਹਨਾਂ ਦੇ ਪੈਰ ਥੱਲੇ ਹੈਗੀਆਂ ਜਿਨ੍ਹਾਂ ਵਿੱਚ ਆਰ ਐਸ ਆਰ ਐਸ ਐਸ ਤੇ ਹਿੰਦੂ ਅੱਤਵਾਦ ਬਹੁ ਗਿਣਤੀ ਜਿੱਤਣ। ਹੁਣ ਉਹਨਾਂ ਦਾ ਜਿਹੜਾ ਲਕਸ਼ ਹੈਗਾ, ਜਿਹੜਾ ਉਹਨਾਂ ਦਾ ਟਾਰਗੇਟ ਹੈ, ਉਹ ਇਹੀ ਹੈ ਕਿ ਆਪਣੀ ਜਿਹੜੀ ਗਿਣਤੀ ਹੈ, ਪਹਿਲੀ ਗੱਲ ਤੇ ਉਹ ਆਪਣੀ ਗਿਣਤੀ ਜਿਹੜੇ ਉਹਨਾਂ ਦੇ ਆਰ ਐਸ ਐਸ ਦੇ ਅੱਤਵਾਦੀ ਨੇ, ਉਹਨਾਂ ਦੇ ਕਾਰਕੁਨ ਨੇ, ਉਹਨਾਂ ਦੀ ਗਿਣਤੀ ਲਗਭਗ ਇੱਕ ਕਰੋੜ ਐਕਟਿਵ ਮੈਂਬਰ ਉਹ ਕਰਨਾ ਚਾਹੁੰਦੇ ਨੇ ਕਿ ਜਿਹੜੇ ਉਸ ਖਿੱਤੇ ਵਿੱਚ ਜਾ ਕੇ ਇੰਨੀਆਂ ਸਟੇਟਾਂ ਨੂੰ ਕਾਬੂ ਰੱਖਣ ਲਈ ਘੱਟੋ ਘੱਟ ਤੁਹਾਨੂੰ ਇੱਕ ਕਰੋੜ ਆਪਣੇ ਕਾਰਕੁਨ ਚਾਹੀਦੇ ਨੇ ਤਾਂ ਕਿ ਤੁਸੀਂ ਇਹਨਾਂ ਸਟੇਟਾਂ ਨੂੰ ਮੇਨਟੇਨ ਕਰ ਸਕੋ। ਬਾਕੀ ਗੱਲ ਰਹੀ ਵੀ ਕਿਹੜੀਆਂ ਸਟੇਟਾਂ ਨੂੰ ਟਾਰਗੇਟ ਕਰਨਾ, ਜਿਹੜਾ ਅੱਜ ਤਾਈਂ ਕਿਹੜੇ ਸਾਨੂੰ ਚੀਜ਼ਾਂ ਨੇ ਦੇਖਣ ਦੀ, ਧਿਆਨ ਦੇਣ ਦੀ ਲੋੜ ਹੈ। ਸਭ ਤੋਂ ਪਹਿਲੀ ਸਟੇਟ ਜਿਹੜੀ ਉਹ ਟਾਰਗੇਟ ਕਰਨ ਲੱਗੇ ਨੇ, ਜਿਹਦੇ ਜਿਹਦੀ ਇੰਟੈਲੀਜੈਂਸ ਖਬਰਾਂ ਬਾਹਰ ਆ ਰਹੀਆਂ ਨੇ, ਉਹ ਸਾਫ਼ ਹੋ ਚੁੱਕਾ ਹੈ, ਉਹ ਹੈ ਹਰਿਆਣਾ। ਹਰਿਆਣਾ ਵਿੱਚੋਂ ਕਾਂਗਰਸ ਨੂੰ ਬੀਜੇਪੀ ਨੇ ਹਰਾ ਦਿੱਤਾ। ਕਾਂਗਰਸ ਨੇ ਲਗਭਗ ਸਾਰੀਆਂ ਸੀਟਾਂ, ਇੱਕ ਤੋਂ ਸਿਵਾਏ ਸਾਰੀਆਂ ਸੀਟਾਂ ਹਾਰ ਗਏ ਨੇ, ਕਿਉਂਕਿ ਆਮ ਆਦਮੀ ਪਾਰਟੀ ਨੇ ਖੱਬੇ ਪੱਖੀ ਦੀਆਂ ਵੋਟਾਂ ਉੱਥੇ ਤੋੜ ਦਿੱਤੀਆਂ ਕਈ ਹਿੱਸਿਆਂ ਵਿੱਚ, ਤਾਂ ਕਰਕੇ ਉਹ ਕੰਪਲੀਟ ਬੀਜੇਪੀ ਨੂੰ ਜਿਤਾ ਕੇ ਜਿੱਤ ਉਹਨਾਂ ਨੂੰ ਹਾਸਲ ਹੋ ਗਈ। ਤੇ ਹੁਣ ਜਿਹੜਾ ਬੀਜੇਪੀ ਦਾ ਜਿਹੜੀ ਹੁਣ ਨਵੀਂ ਖਬਰਾਂ ਦੇ ਅਨੁਸਾਰ ਜੋ ਉੱਥੇ ਚੱਲ ਰਿਹਾ, ਹੁਣ ਆਰਐਸਐਸ ਨੇ ਆਪਣੇ ਕਾਰਕੁਨ ਉਸ ਖਿੱਤੇ ਦੇ ਅੰਦਰ ਲਗਾਤਾਰ ਭਰਤੀ ਤੇ ਭਰਨੇ ਸ਼ੁਰੂ ਕਰ ਦਿੱਤੇ ਨੇ। ਪੁਲਿਸ, ਜੁਡੀਸ਼ਰੀ, ਕਿਉਂਕਿ ਦੇਖੋ ਆਪਾਂ ਨੂੰ ਸਮਝਣਾ ਪਏਗਾ ਜਿਹੜਾ ਗੋਲਵਲਕਰ ਉਹਦੀ ਵਿਚਾਰਧਾਰਾ, ਉਹ ਕਹਿੰਦਾ ਸੀ ਰਾਜ ਨੂੰ ਇੱਕ ਇੱਕ ਰਾਜ ਨੂੰ ਪਹਿਲਾਂ ਹਿੰਦੂ ਰਾਜ ਬਣਾਓ, ਫਿਰ ਰਾਜਾਂ ਨੂੰ ਇੱਕ ਦੂਸਰੇ ਦੇ ਨਾਲ ਜੋੜੋ ਤੇ ਫਿਰ ਹਿੰਦੂ ਰਾਸ਼ਟਰ ਬਣਾਓ। ਕਰਾਂ ਮੈਂ ਬੇਨਤੀ ਸੰਗਤਾਂ ਦੇ ਚਰਨਾਂ ਵਿੱਚ, ਸਾਨੂੰ ਇਹਨਾਂ ਲੋਕਾਂ ਦੀ ਵਿਚਾਰਧਾਰਾ ਸਮਝਣ ਦੀ ਲੋੜ ਹੈ, ਇਹਨਾਂ ਦੀ ਸਿਆਸੀ ਵਿਚਾਰਧਾਰਾ ਸਮਝਣ ਦੀ ਲੋੜ ਹੈ, ਤਦ ਹੀ ਅਸੀਂ ਇਹਨਾਂ ਦੇ ਅੱਤਵਾਦ ਦਾ ਮੁਕਾਬਲਾ ਕਰ ਸਕਦੇ ਹਾਂ। ਸਿੱਧਾ ਸਾਦੀ ਗੱਲ ਇਹ ਹੈ, ਸਪਸ਼ਟ ਹੈ ਕਿ ਹੁਣ ਉਹ ਉਸ ਹਰਿਆਣੇ ਦੇ ਅੰਦਰ ਜਿੰਨੇ ਵੀ ਕਾਮਰੇਡ ਖੱਬੇ ਪੱਖੀ, Aam Aadmi Party, Communist Party of India, Congress, ਜਿੰਨੇ ਵੀ ਇਹਨਾਂ ਦੇ ਜਿੰਨੇ ਵੀ ਇਹਨਾਂ ਦੇ ਮੈਂਬਰ ਨੇ ਇਹਨਾਂ ਸੰਸਥਾਵਾਂ ਦੇ, ਜਿੰਨੇ ਵੀ ਇਹਨਾਂ ਦੇ ਐਕਟਿਵਿਸਟ ਨੇ, ਜਿੰਨੇ ਵੀ ਇਹਨਾਂ ਦੇ ਲਈ ਮੋਹਰੇ ਹੋ ਕੇ ਇਹਨਾਂ ਦਾ ਪ੍ਰਚਾਰ ਕਰਨ ਵਾਲੇ, ਇਹਨਾਂ ਦੀ ਵਿਚਾਰਧਾਰਾ ਫੈਲਾਉਣ ਵਾਲੇ, ਉਹ ਹੁਣ ਲਗਭਗ ਸਾਰੇ ਉਸ ਖਿੱਤੇ ਦੇ ਅੰਦਰ ਖਤਰੇ ਵਿੱਚ ਨੇ, ਕਿਉਂਕਿ ਆਰਐਸਐਸ ਨੇ, ਕਿਉਂਕਿ ਭਗਵਤ ਜਿਹੜਾ ਆਰਐਸਐਸ ਦਾ ਨਵਾਂ ਲੀਡਰ ਹੈ, ਉਹ ਹੁਣ ਨਾਰਥ ਇੰਡੀਆ ਤੇ ਕਨਸੈਂਟਰੇਟ ਕਰ ਰਿਹਾ। ਤੇ ਨਾਰਥ ਇੰਡੀਆ ਦੇ ਕਨਸੈਂਟਰੇਸ਼ਨ ਤੇ, ਕਿਉਂਕਿ ਅਸੀਂ ਪਿਛਲੇ ਸਾਲ ਇੱਕ ਵਾਰੀ ਵੀਡੀਓ ਪਾਈ ਸੀ ਜਿਹਦੇ ਵਿੱਚ ਜਿਹੜੇ ਆਪਣੀ ਮਹਾ ਸੰਘ ਹਿੰਦੂ ਸਭਾ ਕਰਦੇ ਨੇ, ਉਹਦੇ ਵਿੱਚ ਉਹਨਾਂ ਨੇ ਸਪਸ਼ਟ ਗੱਲ ਕੀਤੀ ਸੀ ਕਿ ਨਾਰਥ ਅਸੀਂ ਪਹਿਲਾਂ ਟਾਰਗੇਟ ਕਰਨਾ। ਨਾਰਥ ਦਾ ਭਾਵ ਉਹ ਪੰਜਾਬ, ਉਹ ਆਪਣੇ ਆਪ ਨੂੰ ਪੰਜਾਬ ਵਿੱਚ ਕਾਮਯਾਬ ਸਮਝਦੇ ਨੇ, ਤੇ ਹੁਣ ਹਰਿਆਣਾ ਦੀ ਵਾਰੀ ਹੈ, ਕਿਉਂਕਿ ਪੰਜਾਬ ਵਿੱਚ ਹੱਲੇ ਇੰਨੀ ਬਹੁ ਮਾਤਰਾ ਵਿੱਚ ਆਉਣ ਵਾਲੇ ਜਲਦ ਛੇਤੀ ਸਮੇਂ ਵਿੱਚ ਹਮਲਾ ਹੋਣ ਦੇ ਅਨੁਸਾਰ ਨਹੀਂ ਲੱਗਦੇ ਜਿੰਨੇ ਅਨੁਸਾਰ ਸਾਨੂੰ ਹਰਿਆਣਾ ਵਿੱਚ ਦਿਖ ਰਹੇ ਨੇ। ਹਰਿਆਣਾ ਵਿੱਚ ਗੱਲ ਸਪਸ਼ਟ ਹੋ ਗਈ, ਆਰਐਸਐਸ ਨੇ ਆਪਣੇ ਬੰਦੇ ਜਿਹੜੇ ਬਾਕੀ ਸਟੇਟਾਂ ਵਿੱਚੋਂ ਨੇ ਉਹ ਲਿਆ ਕੇ ਉੱਥੇ ਇੱਕ ਕਿਸਮ, ਜਿਵੇਂ ਕਿ ਗੁਜਰਾਤ ਵਿੱਚ ਦੰਗੇ ਕਰਨ ਤੋਂ, ਕਤਲੇਆਮ ਕਰਨ ਤੋਂ ਪਹਿਲਾਂ ਉਹਨਾਂ ਨੇ ਆਪਣੇ ਬੰਦੇ ਸਾਰੇ ਉੱਥੇ ਭੇਜੇ ਸਨ, ਉਹੀ ਹਿਸਾਬ ਹੁਣ ਉੱਥੇ ਹੋ ਰਿਹਾ। ਹੁਣ ਅਸੀਂ ਦੇਖਾਂਗੇ ਕਿ ਫਲੈਸ਼ ਪੁਆਇੰਟ ਜਾਂ ਫਾਲਸ ਫਲੈਗ ਜਿਹਦੀ ਇਹਨਾਂ ਨੇ ਵਰਤੋਂ ਕਰਕੇ ਹਰਿਆਣਾ ਵਿੱਚ ਇੱਕ ਬਹੁਤ ਵੱਡੇ ਲੈਵਲ ਤੇ ਕਤਲੇਆਮ ਕਰਨਾ, ਉਹ ਕੁਝ ਵੀ ਹੋ ਸਕਦਾ। ਜਿਹਦੇ ਔਸਾਰ ਨੇ ਜਿਹੜੇ ਲੱਗਦੇ ਨੇ, ਜੋ ਕਿ ਜਿਵੇਂ ਕਿ ਅਸੀਂ ਹੈਦਰਾਬਾਦ ਵਿੱਚ ਦੇਖਿਆ, ਇੱਧਰ ਉੱਧਰ ਦੇਖਿਆ, ਸਿੱਖਾਂ ਨੂੰ ਅੰਗਰੇਜ਼ੀ ਵਿੱਚ ਸ਼ਬਦ ਹੈ ਉਹਨੂੰ ਕਹਿੰਦੇ ਬੇਟ, ਸਿੱਖਾਂ ਨੂੰ ਇੱਕ ਬੇਟ ਦੀ ਤਰ੍ਹਾਂ ਸਿੱਖਾਂ ਨੂੰ ਇੱਕ ਔਜ਼ਾਰ ਦੀ ਤਰ੍ਹਾਂ ਵਰਤ ਕੇ ਬਾਹਮਣਵਾਦ ਆਪਣਾ ਕੰਮ ਕੱਢਣਾ ਚਾਹੁੰਦਾ ਹੈ, ਕਿਉਂਕਿ ਅਸਲ ਵਿੱਚ ਇਹਨਾਂ ਨੂੰ ਰੂਪ ਇਹੀ ਦਿੱਤਾ ਜਾਏਗਾ ਕਿ ਸਿੱਖਾਂ ਦੇ ਤੇ ਜਾਂ ਡੇਰੇ ਦੇ ਜਾਂ ਐਦਾਂ ਇਹਨਾਂ ਦੇ ਆਪਸ ਵਿੱਚ ਝੜਪ ਹੋ ਗਈ। ਬਾਹਮਣਵਾਦ ਆਪਣਾ ਕੰਮ ਕਰ ਜਾਏਗਾ। ਸਾਰੇ ਖੱਬੇ ਪੱਖੀਏ ਜਿਹੜਾ ਉਹਨਾਂ ਨੇ ਪਲਾਨ ਬਣਾਇਆ, ਲਿਸਟਾਂ ਬਣ ਚੁੱਕੀਆਂ ਨੇ। ਮੈਂ ਬੇਨਤੀ ਕਰਾਂ ਸੰਗਤਾਂ ਦੇ ਚਰਨਾਂ ਵਿੱਚ, ਉਹ ਲੋਕ ਪਾਵਰ ਵਿੱਚ ਨੇ, ਉਹਨਾਂ ਨੇ ਆਪਣਾ ਪਲਾਨ ਬਣਾਇਆ ਹੋਇਆ, ਉਹਨਾਂ ਨੇ ਕਤਲੇਆਮ, ਉਹਨਾਂ ਨੇ ਲਿਸਟਾਂ ਤੱਕ ਤਿਆਰ ਕਰ ਲਈਆਂ ਕਿ ਇਹਨੂੰ ਕਿੱਦਣ ਮਾਰਨਾ, ਕਿੱਥੇ ਮਾਰ ਕੇ ਉਹਦੀ ਲਾਸ਼ ਦਾ ਕਿਵੇਂ ਫਨਾ ਕਰਨੀ। ਉਹਨਾਂ ਨੂੰ ਬਹੁਤ ਪ੍ਰੈਕਟਿਸ ਹੋ ਚੁੱਕੀ ਹੈ ਉੱਨੀ ਸੌ ਸੰਤਾਲੀ ਤੋਂ ਅੱਜ ਤਾਈਂ। ਮੈਂ ਬੇਨਤੀ ਕਰਾਂ ਸੰਗਤਾਂ ਦੇ ਚਰਨਾਂ ਵਿੱਚ, ਸਾਨੂੰ ਜਾਗਰਤ ਹੋਣ ਦੀ ਲੋੜ ਹੈ। ਮੈਂ ਇੱਕ ਗੱਲ ਸਪਸ਼ਟ ਕਰ ਦਵਾਂ, ਸਿਰਫ ਤੇ ਸਿਰਫ ਪੰਥ ਉਸ ਖਿੱਤੇ ਦੇ ਅੰਦਰ ਤੇ ਇਸ ਦੁਨੀਆ ਦੇ ਉੱਪਰ ਇੱਕ ਐਸੀ ਚੀਜ਼ ਹੈ ਜੋ ਇਸ ਬਾਹਮਣਵਾਦ ਦਾ ਵਿਰੋਧ ਕਰ ਸਕਦਾ, ਇਹਦੇ ਖਿਲਾਫ ਲੜ ਸਕਦਾ, ਇਹਦੇ ਖਿਲਾਫ ਖੜ ਸਕਦਾ। ਇਹ ਖੱਬੇ ਪੱਖੀਆਂ ਦੇ ਵੱਸ ਦੀ ਗੱਲ ਨਹੀਂ। ਪੰਜਾਬੀ ਵਿੱਚ ਕਹਾਵਤ ਹੈ, ਇਹਨਾਂ ਦੀ ਬਾਹਾਂ ਵਿੱਚ ਦਮ ਨਹੀਂ ਹੈਗਾ ਤੇ ਇਹਨਾਂ ਦੀ ਵਿਚਾਰਧਾਰਾ ਮਰ ਚੁੱਕੀ, ਕਮਜ਼ੋਰ ਹੋ ਚੁੱਕੀ। ਬਾਹਮਣਵਾਦ ਦੀ ਹੀ ਜਨਮ ਦਿੱਤੀ ਹੋਈ ਵਿਚਾਰਧਾਰਾ ਇਹ ਖੱਬੇ ਪੱਖੀ ਸੋਚ ਹੈ। ਹੁਣ ਇਸ ਸੋਚ ਦਾ ਉੱਥੇ ਲੋੜ ਖਤਮ ਹੋ ਚੁੱਕੀ ਹੈ। ਮੈਂ ਬੇਨਤੀ ਕਰਾਂ, ਇਸ ਕਰਕੇ ਇਸ ਬਾਹਮਣਵਾਦ ਨੇ ਉਸ ਨੂੰ ਖਤਮ ਕਰ ਦੇਣਾ। ਪੰਥ ਤੋਂ ਸਿਵਾਏ ਇਹਨਾਂ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਹਰਿਆਣਾ ਇਹਨਾਂ ਦਾ ਪਹਿਲਾ ਟਾਰਗੇਟ ਬਿਲਕੁਲ ਸਪਸ਼ਟ ਤੇ ਸਾਫ਼ ਲੱਗਦਾ। ਸਾਨੂੰ ਸਾਰੀਆਂ ਸੰਗਤਾਂ ਨੂੰ ਸੁਚੇਤ ਕਰਨ ਦੀ ਲੋੜ ਹੈ। ਅਸੀਂ ਹਰ ਕਿਸੇ ਜੋ ਬਾਹਮਣਵਾਦ ਦੇ ਨਾਲ ਲੜਨ ਨੂੰ, ਇਸ ਫਿਰਕਾ ਪ੍ਰਸਤੀ ਦੇ ਲੜਨ ਨੂੰ, ਅਸੀਂ ਉਹਨਾਂ ਦਾ ਸਾਥ ਦੇਣ ਨੂੰ ਤਿਆਰ ਹਾਂ, ਪਰ ਤੁਹਾਨੂੰ ਆ ਸਿੱਖੀ ਵਿਰੋਧੀਆਂ ਵਿਚਾਰਧਾਰਾ ਤੇ ਇਨਸਾਨੀਅਤ ਵਿਰੋਧੀ ਵਿਚਾਰਧਾਰਾ ਨੂੰ ਛੱਡਣਾ ਪਏਗਾ, ਤਦ ਹੀ ਪੰਥ ਤੁਹਾਡੀ ਸਹਿਯੋਗ ਕਰੇਗਾ। ਨਹੀਂ ਤੇ ਫਿਰ ਆ ਬਾਹਮਣਵਾਦ ਬਿਲਕੁਲ ਤਿਆਰ ਹੈ ਤੁਹਾਡਾ ਕਤਲੇਆਮ ਕਰਨ ਨੂੰ। ਤੇ ਇਹ ਹੁਣ ਤੁਹਾਡੇ ਤੇ ਹੈ ਵੀ ਤੁਸੀਂ ਸਾਡੇ ਨਾਲ ਰਲ ਕੇ ਚੱਲਣਾ ਜਾਂ ਸਾਡੇ ਨਾਲ, ਕਿਉਂਕਿ ਸਾਨੂੰ ਪੰਥ ਨੂੰ ਤੇ ਇੱਕ ਗੱਲ ਸਪਸ਼ਟ ਹੈ ਕਿ ਇਹ ਲੋਕ ਹਰਿਆਣਾ ਤੋਂ ਬਾਅਦ ਹੁਣ ਸਾਡਾ ਵੀ ਨੰਬਰ ਆਉਣਾ ਉੱਥੇ, ਇਸ ਵਿੱਚ ਕੋਈ ਸ਼ੱਕ ਨਹੀਂ, ਕਿਉਂਕਿ ਬਾਹਮਣਵਾਦ ਨੇ ਜੋ ਦਿੱਲੀ ਵਿੱਚ ਕੀਤਾ ਉਹ ਪੰਜਾਬ ਵਿੱਚ ਵੀ ਹੋਣਾ, ਉਹ ਉਹ ਉਹਨਾਂ ਨੇ ਉਹ ਕਰਨਾ ਹੀ ਕਰਨਾ। ਸਾਨੂੰ ਆਪਣੀ ਤਿਆਰੀ ਰੱਖਣੀ ਚਾਹੀਦੀ ਹੈ। ਪਰ ਇਸ ਸਮੇਂ ਜਿਹੜੇ ਸਾਰੇ ਸਿਗਨਲ ਆ ਰਹੇ ਨੇ ਉਹ ਹਰਿਆਣਾ ਦੇ ਦੇ ਲਈ ਤਿਆਰੀ ਹੋ ਰਹੀ ਹੈ, ਕਿਉਂਕਿ ਉਹਨਾਂ ਨੇ ਕਿਉਂਕਿ ਹਰਿਆਣਾ ਦੀ ਸਟੇਟ ਇਲੈਕਸ਼ਨ ਜਿੱਤਣ ਤੋਂ ਪਹਿਲਾਂ ਜਿਵੇਂ ਕਿ ਗੁਜਰਾਤ ਵਿੱਚ ਦੰਗੇ ਕਰਕੇ ਮੋਦੀ ਦੀ ਸੀਟ ਹਮੇਸ਼ਾ ਲਈ ਪੱਕੀ ਕਰਤੀ ਗਈ, ਉਸੇ ਤਰ੍ਹਾਂ ਹੁਣ ਹਰਿਆਣਾ ਵਿੱਚ ਕਤਲੇਆਮ ਹੋ ਕੇ ਉਹ ਪੱਕੀ ਹਮੇਸ਼ਾ ਦੇ ਲਈ ਆਰਐਸਐਸ ਦੀ ਸੀਟ ਬਣ ਜਾਏਗੀ। ਇਸੇ ਹੀ ਤਰ੍ਹਾਂ ਜਿਹੜਾ ਹਿੰਦੂ ਰਾਸ਼ਟਰ, ਮੈਂ ਫੇਰ ਬੇਨਤੀ ਕਰਾਂ, ਗੋਲਵਾਲਕਰ ਦੀ ਸੋਚ, ਰਾਜ ਇੱਕ ਰਾਜ ਤੇ ਕਬਜ਼ਾ ਕਰੋ, ਦੂਜੇ ਰਾਜ ਤੇ ਕਬਜ਼ਾ ਕਰੋ, ਤੀਜੇ ਰਾਜ ਤੇ ਕਬਜ਼ਾ ਕਰੋ, ਤਿੰਨਾਂ ਨੂੰ ਜੋੜ ਕੇ, ਚਾਰਾਂ ਨੂੰ ਜੋੜ ਕੇ, ਫਿਰ ਸਾਰਿਆਂ ਨੂੰ ਜੋੜ ਕੇ ਹਿੰਦੂ ਰਾਸ਼ਟਰ ਬਣਨਗਾ। ਸਾਨੂੰ ਇਹਨਾਂ ਅੱਤਵਾਦੀਆਂ, ਫਿਰਕਾ ਪ੍ਰਸਤ, ਇਨਸਾਨੀਅਤ ਦੇ ਦੁਸ਼ਮਣ ਲੋਕਾਂ ਦਾ ਵਿਰੋਧ ਕਰਨ ਦੇ ਲਈ, ਇਹਨਾਂ ਦੇ ਖਿਲਾਫ ਲੜਨ ਦੇ ਲਈ ਇਹਨਾਂ ਦੀ ਸੋਚ ਨੂੰ ਜਾਣਨ ਦੀ ਤੇ ਸਮਝਣ ਦੀ ਲੋੜ ਹੈ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।